ਹਾਂਜੀ ਬਾਈ, ਕੀ ਤੁਸੀਂ ਵਿਚਾਰ ਵਟਾਂਦਰਾ ਕੀਤਾ? ਕੌਣ ਭੋਗ ਪਾਊਗਾ?
ਭੋਗ ਤਾਂ ਬਾਈ ਰਲ ਮਿਲ ਕੇ ਹੀ ਪਾਵਾਂਗੇ, ਅੱਧੋ ਅੱਧੀ ਕਰਕੇ ਦੋਨੇ, ਹੋਰ ਕਿਹਨੇ ਪਾਉਣਾ?
ਨਾ ਅਸੀਂ ਕਿਉਂ ਪਾਵਾਂਗੇ ਬਈ? ਜ਼ਮੀਨ ਤਾਂ ਉਹ ਇਹਨਾਂ ਦੇ ਨਾਲ ਲਵਾ ਗਿਆ, ਅਸੀਂ ਕਾਹਦੇ ਪੈਸੇ ਖਰਚਾ ਕਰੀਏ ਵੀ ਉੱਤੇ ਤੇ?
ਪਾਪਾ ਤੂੰ ਦੱਸ ਦੇ ਕਿਵੇਂ ਕਰੀਏ ਇਹਨਾਂ ਦਾ ਹੁਣ।
ਉਹ ਭਾਈ ਹੁਣ ਤੁਸੀਂ ਮਰੇ ਵਿਆਂ ਨੂੰ ਵੀ ਛੱਡ ਦੋ। ਹੈਂ?
ਜ਼ਮੀਨ ਤਾਂ ਮਾਮਾ ਜੀ ਉਹ ਆਪਣੀ ਮਰਜ਼ੀ ਨਾਲ ਲਵਾ ਕੇ ਗਿਆ ਸੀ, ਕਿਹੜਾ ਕੋਈ ਧੱਕੇ ਨਾਲ ਲਵਾਈ ਹੈ।
ਉਹ ਤਾਂ
ਜੇ ਜ਼ਮੀਨ ਦੇ ਕੇ ਗਿਆ ਤੁਹਾਨੂੰ ਤਾਂ ਉਹਦਾ ਖਰਚ ਵੀ ਤਾਂ ਤੁਸੀਂ ਕਰੋ, ਉਹਦੀ ਕਮਾਈ ਵੀ ਤਾਂ ਤੁਸੀਂ ਖਾਓਗੇ।
ਨਹੀਂ ਹੁਣ ਤੱਕ ਤੁਸੀਂ ਖਾਧੀ ਆ, ਉਹ ਕਮਾਈ ਕਿੱਥੇ ਗਈ? ਉਹ ਦੋ ਪਹਿਲਾਂ ਸਾਨੂੰ।
ਅਸੀਂ ਕੀ ਖਾ ਗਏ? ਅਸੀਂ ਉਹਦਾ ਕੀ ਖਾ ਗਏ?
ਯਾਰ ਸਾਰਾ ਠੇਕਾ ਜਿੰਨਾ ਪੈਸਾ ਟਕਾ ਤੁਹਾਨੂੰ ਦਿੰਦਾ ਸੀ ਉਹ।
ਮੇਰੀ ਗੱਲ ਸੁਣੋ ਜੀ, ਜ਼ਮੀਨ ਕਿਹੜੇ ਵੇਲੇ ਦੇ ਗਿਆ ਇਹਨਾਂ ਨੂੰ? ਉਹ ਧੱਕੇ ਨਾਲ ਅੰਗੂਠਾ ਲਵਾਇਆ। ਜੇ ਉਹ ਜ਼ਮੀਨ ਇਹਨਾਂ ਦੇ ਨਾਂ ਲਵਾਉਂਦਾ, ਕੋਈ ਦੋ ਚਾਰ ਭੈਣ ਭਾਈ ਸੱਦ ਕੇ ਫੇਰ ਨਾਂ ਜ਼ਮੀਨ ਹੁੰਦੀ। ਐਂ ਜ਼ਮੀਨਾਂ ਹੁੰਦੀਆਂ ਨੇ।
ਧੱਕੇ ਨਾਲ ਤਾਂ ਪ੍ਰੀਤੋ ਤੁਸੀਂ ਵੀ ਲਵਾ ਸਕਦੇ ਸੀਗੇ, ਧੱਕੇ ਨਾਲ ਕੋਈ ਨਹੀਂ, ਆਪਦੀ ਮਰਜ਼ੀ ਨਾਲ ਲਵਾ ਕੇ ਗਿਆ ਅਗਲਾ।
ਹਾਂ, ਕਿਤੇ ਨਹੀਂ ਆਪਦੀ ਮਰਜ਼ੀ ਨਾਲ ਲਵਾ ਕੇ ਗਿਆ।
ਫਿਰ ਤੁਸੀਂ ਲਵਾ ਲੈਂਦੇ ਭਰਜਾਈ ਧੱਕੇ ਨਾਲ।
ਸਾਡੇ ਦਿਲ 'ਚ ਬੇਈਮਾਨਾ ਨਹੀਂ ਤੀ, ਤੁਹਾਡੇ ਦਿਲ 'ਚ ਹੈਗਾ ਤੀ ਉਹ।
ਅੱਛਾ ਅਸੀਂ ਬੇਈਮਾਨ ਹੋ ਗਏ, ਤੂੰ ਬਾਹਲੀ ਸਤੀ ਸਵਿਤਰੀ ਹੋ
ਹੋਰ ਕੀ ਹੋ ਗਏ ਤੁਸੀਂ? ਹਾਂ
ਨਾ ਫਿਰ ਤੁਸੀਂ ਰੱਖ ਲਓਗੇ ਜ਼ਮੀਨ,
ਗਈ। ਰੱਖ ਲਾਂਗੇ,
ਇਹ ਗੱਲ ਲੋਟ ਨਹੀਂ ਆਉਣੀ। ਮੈਂ ਨਾ ਤੁਹਾਨੂੰ ਅਦਾਲਤ ਚ ਘੜੀਸ ਲੂੰ, ਫਿਰ ਰੱਖੋਗੇ।
ਕੋਈ ਗੱਲ ਨਹੀਂ, ਜਦੋਂ ਘੜੀਸੇਂਗੇ ਦੇਖਾਂਗੇ।
ਆਪਾਂ ਇਹਨਾਂ ਦਾ ਤਾਂ ਆਹੀ
ਹਾਂ, ਇਹ ਤਾਂ
ਨਾਲੇ ਤਾਂ
ਰੰਡੀ ਲਾਉਣਾ ਰਹਿਣਾ, ਆਪਾਂ ਚੱਲਦੇ ਆ, ਇਹਨਾਂ ਨੂੰ ਕਹਿ ਕਰ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ।
ਉਹ ਬਾਈ
ਉਹ ਭਾਈ ਤੁਸੀਂ ਹੁਣ ਸਿਵੇ ਕਾਹਨੂੰ ਫਰੋਲਦੇ ਹੋ? ਤੁਸੀਂ ਰਲ ਮਿਲ ਕੇ ਤੁਸੀਂ ਕਰ ਲਓ।
ਅਸੀਂ ਕੀ।
ਮਾਮਾ ਗੱਲ ਸਿੱਧੀ ਹੈ, ਠੀਕ ਹੈ, ਉਹਦੀ ਉਮਰ ਜਿੰਨੀ ਸੀਗੀ ਉਹ ਭੋਗ ਕੇ ਵਗ ਗਿਆ, ਪਰ ਜਿਹੜਾ 5 ਕਿੱਲੇ ਇਹਨਾਂ ਦੇ ਨਾਂ ਲਵਾ ਗਿਆ ਉਹ ਸਾਰਾ ਖਰਚਾ ਇਹਨਾਂ ਕੋਲ, ਜਿਹੜੇ ਪੈਸੇ ਉਹਦੇ ਕੋਲ ਜਮ੍ਹਾਂ ਸੀ ਜਾਂ ਫੜੀਆਂ ਸੀ ਸਾਰੀਆਂ ਇਹਨਾਂ ਕੋਲੇ ਨੇ, ਉਹ ਪੈਸੇ ਲਾਉਣ ਹੁਣ ਇਹ
ਐਫਡੀਆਂ ਸਾਡੇ ਕੋਲੇ ਕੋਈ ਨਹੀਂ ਹੈਗੀਆਂ, ਐਫਡੀਆਂ ਤੁਹਾਡੇ ਕੋਲੇ ਨਹੀਂ ਹੈਗੀਆਂ। ਜਿਹੜਾ ਸੋਨਾ ਚਾਂਦੀ ਸੀ ਉਹ ਕਿੱਥੇ ਆ?
ਸੋਨਾ ਚਾਂਦੀ ਉਹਦਾ ਕਿਹੜੇ
ਉਹ ਬਹਿ ਜਾ ਬਹਿ ਜਾ।
ਜਿਹੜਾ ਪੈਸਾ ਸੀ ਉਹ ਕਿੱਥੇ ਆ?
ਗਊ ਬੈਠੀ ਸੀ?
ਹਾਂ,
ਸਭ ਕੁਝ ਉਹਦੇ ਕੋਲ ਹੈ ਕਿੰਤੇ।
ਕੋਈ ਉਹ ਨਹੀਂ, ਅਸੀਂ ਵੀ ਅਦਾਲਤ 'ਚ ਕੇਸ ਕਰਾਂਗੇ, ਤੁਹਾਨੂੰ ਮੈਂ ਅਦਾਲਤ 'ਚ ਘੜੀਸੂ, ਫੇਰ ਤੈਨੂੰ ਪਤਾ ਲੱਗੂ ਵੀ ਕੀ
ਇਹ ਤਾਂ
ਉਹ ਕੋਈ ਗੱਲ ਨਹੀਂ, ਜਦੋਂ ਘੜੀਸੇਂਗੇ ਦੇਖਾਂਗੇ।
ਹੁੰਦਾ।
ਉਹ ਕੰਮ ਹੋ ਗਿਆ ਜੀ, ਨਾਲੇ ਚੋਰ ਤੇ ਨਾਲੇ ਚਤਰਾਈ, ਨਾਲ ਤਾਂ ਸਾਰਾ ਕੁਝ ਲੈ ਗਏ ਸਾਂਭ ਕੇ, ਨਾਲੇ ਹੁਣ ਬੋਲਦੇ ਨੇਗੇ।
ਪ੍ਰੀਤੋ ਠੇਕਾ ਤਾਂ ਤੂੰ ਫੜਦੀ ਰਹੀ ਹੈ ਸਾਰਾ, ਅਸੀਂ ਕੀ ਖਾ ਲਿਆ?
ਕਿਹੜਾ ਕੰਜਰ ਨੇ ਲਿਆ ਕੇ ਦਿੱਤਾ ਠੇਕਾ ਸਾਨੂੰ, ਐਂ ਤਾਂ ਦੱਸ ਦੇ।
ਫਿਰ ਐਵੇਂ ਨੀ ਤੂੰ ਚਿਕਨ ਲਿਆ ਲਿਆ ਖਵਾਉਂਦੀ ਸੀ,
ਹਾਂ ਹਾਂ, ਚਿਕਨ ਤਾਂ ਅਸੀਂ
ਆਹੋ ਕੋਈ ਨਾ ਕੋਈ ਗੱਲ ਤਾਂ
ਐਵੇਂ ਨੀ ਅੰਗਰੇਜ਼ੀ ਦਾਰੂ ਪਾਈ
ਉਹ ਤਾਂ ਅਸੀਂ ਜਦੋਂ ਆਪ ਘਰੇ ਜਿਹੋ ਜਿਹਾ ਬਣਦਾ ਹੋਇਆ ਉਹਨੂੰ ਵੀ ਦਿੰਦੇ ਰਹੇ
ਸੀਗੀ। ਬਾਈ ਫਿਰ ਮੇਰੀ
ਓਏ ਹੁਣ ਤਾਂ ਬਾਈ,
ਹਾਂ, ਅਸੀਂ ਕੋਈ ਉਹਦੇ
ਗੱਲ ਸੁਣ, ਫਿਰ
ਹੁਣ ਤਾਂ
ਵਾਸਤੇ ਸਪੈਸ਼ਲ ਥੋੜਾ ਕੀਤਾ ਕੁਛ।
ਸੋਡਾ
ਕਹੇਂਗੀ ਬਾਈ, ਹੁਣ ਤਾਂ ਕਹੇਂਗੀ ਤੂੰ।
ਹੁਣ ਕਹਿਣ ਦਾ ਕੀ ਮਤਲਬ ਆ?
ਨਾ ਬਾਈ, ਫਿਰ ਸੋਡਾ ਕਿਹੜਾ ਕੁਛ ਲੱਗਦਾ ਨਹੀਂ ਸੀ ਜਿਹੜਾ ਤੁਸੀਂ ਕਹਿੰਦੇ ਅਸੀਂ ਨੀ ਭੋਗ 'ਚ ਹਿੱਸਾ ਪਾਉਂਦੇ ਹੈਗੇ।
ਨਹੀਂ ਫਿਰ
ਲੈ
ਨਾ ਮੇਰੀ ਗੱਲ ਸੁਣ, ਇਹੋ ਜਿਹਾ ਤਾਂ ਬਾਈ ਹੈ ਨਹੀਂ ਸੀ ਵੀ ਜਿਹੜਾ ਕੱਲਾ ਤੁਹਾਡੇ ਨਾਲ ਜ਼ਮੀਨ ਕਰਾ ਗਿਆ।
ਅਸੀਂ ਜਿਉਂਦੇ ਜੀ ਬਥੇਰੀ ਸੇਵਾ ਕਰ ਲਈ
ਹਾਂ, ਲੈ ਦੇ 2.5 ਕਿੱਲੇ, ਅਸੀਂ ਲਾਵਾਂਗੇ ਅੱਧ।
ਹਾਂ
ਨਾ ਤੈਨੂੰ ਬਾਹਲਾ ਪਤਾ ਭਰਜਾਈ, ਤੂੰ ਤੀਜੀ ਥਾਂ ਤੇ ਆ ਕੇ ਲੱਤ ਅੜਾਉਣੀ ਵਿੱਚ।
ਲੈ, ਤੀਜੀ ਥਾਂ ਤੇ ਆਖੇ ਲੈ, ਮੈਨੂੰ
ਡਾਵੇ ਨਾ ਲੱਤ।
ਨਾ, ਜੇ ਕੋਈ ਹੁਣ ਕੋਈ ਸੱਚੀ ਗੱਲ ਕਹਿੰਦਾ ਹੁਣ ਤੁਹਾਡੇ ਉਹ ਵੀ ਚੁੱਭਦੀ ਆ।
ਪਤਾ ਨਹੀਂ।
ਨਹੀਂ ਅੱਛਾ, ਤੁਹਾਡੇ ਸੱਚੇ ਹੋ ਗਿਆ, ਅਸੀਂ ਝੂਠੇ ਹੋ ਗਏ, ਹੱਦ ਕਰੀ
ਹਾਂ,
ਆਪਦੇ ਵਾਰੀ, ਆਪਦੇ
ਜਾਂਦੇ ਆ।
ਉਹ ਤਾਂ ਹੁਣ ਸਰੇਆਮ ਹੀ ਦੀਂਦਾ, ਹੋਰ ਕੀ ਆ।
ਵਾਰੀ।
ਕਾਹਨ ਉਹ ਹੱਥ ਪੱਲੇ ਕੁਛ ਨਹੀਂ ਆ, ਮੱਚਦੇ ਨੇ ਹੁਣ।
ਹਾਂ, ਨਹੀਂ
ਤਾਂ ਮੱਚਦੇ ਗੱਲ
ਹਾਂ, ਉਹਨਾਂ ਨੂੰ ਪਤਾ ਸੀ ਤੇਰੀਆਂ
ਕੋਈ ਨਾ।
ਤੁਹਾਡੇ ਨਾਲ ਫਿਰ ਕਿਵੇਂ ਕਰਾ ਲਿਆ ਜ਼ਮੀਨ?
ਕਰਤੂਤਾਂ ਦਾ ਵੀ
ਹਾਂ
ਇਹ
ਲਾਲਚ ਤੀਵੀਂ ਐ।
ਉਹ ਗੱਲ ਤਾਂ ਦੇਖ ਬਾਈ ਕਰਦੇ ਹੈ ਨਹੀਂ ਕੋਈ, ਠੀਕ ਹੈ ਨਾ
ਗੱਲ ਤਾਂ ਕੋਈ ਹੋਊਗੀ, ਜਾਣ ਕੇ ਕਰਦੇ ਨੇ ਪੜੀਏ।
ਪਤਾ ਗੱਲ ਕੀ ਆ, ਮੈਂ ਭਾਪੇ ਨੂੰ ਇਸੇ ਕਰਕੇ ਲੈ ਕੇ ਆਇਆ ਵੀ ਕਿਸੇ ਗੱਲ ਦਾ ਕੋਈ ਆਪਾਂ ਨਿਬੇੜਾ ਕਰਾਂਗੇ।
ਹਾਂ,
ਬਾਈ?
ਤੁਸੀਂ ਤਾਂ ਯਾਰ ਹੁਣ ਫੇਰ ਜਲੂਸ ਕੱਢਣ ਬਹਿ ਗਏ, ਉਹਦੀ ਮਰੇ ਹੋਏ ਦੀ ਮਿੱਟੀ ਪਲੀਤ ਕਰੀ ਜਾਂਦੇ ਹੋ।
ਬਾਈ ਗੱਲ ਕਰਨ ਦਾ ਸਹੀ, ਅਸੀਂ ਤਾਂ ਤਿਆਰ ਆ ਗੱਲ ਕਰਨ ਨੂੰ।
ਨਾ ਬਾਈ, ਜਲੂਸ ਵਾਲੀ ਕੀ ਗੱਲ ਆ? ਗੱਲ ਤਾਂ ਹੈਗੀ ਆ, ਧੋਖੇ ਨਾਲ ਜ਼ਮੀਨ ਕਰਾ ਲਈ ਨਾ।
ਤੁਸੀਂ ਕਰਾ ਲੈਂਦੇ ਧੋਖੇ ਨਾਲ, ਤੂੰ ਕਰਾ ਲੈਂਦੀ,
ਹਾਂ,
ਛੋਟੇ ਭਾਈ ਰੱਬ ਲੱਗਦੀ ਗੱਲ ਕਰਨੀ ਚਾਹੀਦੀ ਹੈ, ਗੱਲ ਸਿੱਧੀ ਗੱਲ
ਤੇਰੇ ਕੋਲੇ ਵੀ ਆਉਂਦਾ ਜਾਂਦਾ ਸੀ।
ਸਾਡੇ ਕੋਲ ਤਾਂ ਧੋਖਾ ਹੈ ਨਹੀਂ ਨਾ,
ਆ। ਅਸੀਂ
ਆਹੋ
ਇਹੋ ਜਿਹਾ ਸਾਡੇ ਕੋਲ ਧੋਖਾ ਧੜੀ
ਜਿਉਂਦੇ ਜੀ ਉਹਦੀ ਪੂਰੀ
ਦੇਖਦਾ
ਹੈ ਨਹੀਂ।
ਸੇਵਾ ਕੀਤੀ,
ਨੀ ਭੈਣੇ ਸਾਡੇ ਘਰ ਦਾ ਮਸਲਾ,
ਚੱਲ ਤੁਸੀਂ ਤਾਂ ਨਾ ਬੋਲੋ ਭਾਈ
ਕਿਸੇ
ਤੂੰ ਨਾ ਬੋਲ।
ਬੁੜੀਓ, ਜਦੋਂ
ਗੱਲੋਂ ਘਾਟ ਨਹੀਂ ਰੱਖੀ।
ਆਹੋ
ਅਸੀਂ ਗੱਲ ਕਰ ਰਹੇ ਆ ਨਾ, ਤੁਸੀਂ 2 ਮਿੰਟ ਚੁੱਪ ਕਰ।
ਕਿਸੇ ਗੱਲੋਂ ਅਸੀਂ ਘਾਟ ਨਹੀਂ, ਦਵਾਈ ਬੂਟੀ ਦਾ ਉਹਦਾ ਸਾਰਾ ਅਸੀਂ ਕੀਤਾ, ਪਰ ਜ਼ਮੀਨ ਲਵਾਉਣ ਵੇਲੇ ਇਹ ਆਪਦਾ ਅੰਗੂਠਾ ਲਾ ਕੇ ਚੱਕ ਮੇਰੇ ਭਾਈ ਆਪਦੇ ਨਾਂ ਕਰਾ ਕੇ ਭਾਈ।
ਲੈ ਬਾਈ।
ਹੁਣ ਇਹਦਾ ਹੱਲ ਕੀ ਆ, ਤੁਸੀਂ ਇਹ ਦੱਸੋ ਸਾਨੂੰ।
ਜਿਸ
ਹਾਲ ਤੱਕ ਕੀ ਆਪਦਾ ਖਰਚਾ ਕਰਨ।
ਆਪਦਾ ਭੋਗ ਤੇ ਖਰਚਾ ਕਰਨ। ਰਹੀ ਗੱਲ ਜ਼ਮੀਨ ਦੀ, ਅਸੀਂ ਤਾਂ ਸਟੇ ਲਵਾਵਾਂਗੇ, ਨਾ ਬੀਜੀਏ ਨਾ ਬੀਜਣ ਦੇਈਏ। ਹਾਂ
ਹਾਂ
ਲੈ
ਅਸੀਂ ਤਾਂ
ਆਹੋ,
ਚੱਲ ਪਾਪਾ ਫਿਰ ਆਪਾਂ ਚੱਲਦੇ ਆ, ਇਹਨਾਂ ਨੂੰ ਆਪੇ ਕਰਨ ਦੋ ਜਿਵੇਂ ਠੀਕ ਲੱਗਦਾ।
ਕੁਛ ਹੋ ਜੇ ਮਾਮਾ ਦੇਖ ਤੂੰ ਸਿਆਣਾ ਬੰਦਾ, ਤੇਰੇ ਕਹੇ ਅਸੀਂ ਸਾਰਾ ਕੁਝ, ਦਵਾਈ ਬੂਟੀ ਵੀ ਉਹਨੂੰ ਸਾਂਭ ਸੰਭਾਲ ਵੀ ਸਾਰੀ ਕੀਤੀ ਆ।
ਕੋਈ ਨਾ।
ਅਸੀਂ ਤੇਰੀ ਇੱਕ ਗੱਲ ਨਹੀਂ ਉਹ ਡਿੱਗਣ ਦਿੱਤੀ ਥੱਲੇ, ਪਰ ਫੇਰ ਵੀ ਇਹ ਦੇਖ ਲੈ ਇਹਨਾਂ ਨੇ ਆਹ ਕੰਮ ਕੀਤਾ। ਇਹਨਾਂ ਨੇ ਪੁੱਛਿਆ ਤੁਹਾਨੂੰ?
ਫੇਰ ਬਈ ਮਾਮੇ ਨੂੰ
ਮਾਮੇ ਨੂੰ ਬੁਲਾ ਕੇ ਮਾਮਾ ਕਹਿੰਦਾ ਭਾਈ ਇਹ ਤੋਂ ਅੱਧ ਕਰਦਾ ਤਾਂ ਵੀ ਕੋਈ ਦਿੱਕਤ ਨਹੀਂ ਸੀ। ਇਹਨਾਂ ਨੇ ਤਾਂ ਇਕੱਲੇ ਹੀ 5 ਕਿੱਲੇ ਦੇ।
ਤੁਸੀਂ ਅਸੀਂ ਪਹਿਲਾਂ ਵੀ ਆ ਰਹੇ ਅਸੀਂ ਭਾਈ, ਤੁਸੀਂ ਕਿਸੇ ਦੀ ਮੰਨੀ ਨਹੀਂ, ਹੁਣ ਵੀ ਨਹੀਂ ਮੰਨਦੇ ਤੁਸੀਂ।
ਮੇਰੀ ਗੱਲ ਸੁਣੋ ਮਾਮਾ ਜੀ, ਇੱਧਰ ਹੋ ਤੁਸੀਂ। ਹੁਣ ਤਾਂ ਇਹਨਾਂ ਨੂੰ ਮਾਮਾ ਦਿਖ ਗਿਆ, ਭੋਗ ਵੇਲੇ ਮਾਮਾ ਸੱਦ ਲਿਆ ਕਿ ਮਾਮਾ ਜੀ ਆ ਜਾ। ਜਦੋਂ ਗੂਠਾ ਲਵਾਇਆ ਸੀ ਉਦੋਂ ਮਾਮਾ ਕਿੱਥੇ ਸੀ?
ਤੇ ਮਾਮਾ ਪਹਿਲਾਂ ਵੀ ਆਇਆ ਸੀ, ਉਦੋਂ ਕਿਹੜਾ ਤੁਸੀਂ ਸਾਡੀ ਮੰਨ ਲਈ?
ਆ ਫਿਰ ਗੂਠੇ ਵੇਲੇ ਵੀ ਮਾਮੇ ਨੂੰ ਬੁਲਾਉਂਦੇ।
ਬਾਈ ਇਹ ਪਤਾ ਕੀ ਆ, ਆਪਦੀ ਗੱਲ ਉੱਤੇ ਰੱਖਦੇ ਨੇ, ਦੂਜੇ ਦੀ ਨਹੀਂ ਸੁਣਦੇ ਇਹ, ਠੀਕ ਹੈ ਨਾ?
ਹਾਂ ਆਹੋ, ਪੰਜ
ਸਾਡੀ ਤਾਂ ਉੱਤੇ ਆ ਭਾਈ, ਸਿੱਧੀ ਗੱਲ ਆ। ਅਸੀਂ ਤਾਂ ਅਦਾਲਤ 'ਚ ਦੇਖਾਂਗੇ ਜੇ ਤੇਰੀਆਂ ਨਾ ਕੜੀ ਸਕੜਾ ਤਾਂ ਉਹ ਦੇਖੀ ਫਿਰ।
ਯਾਰ ਰੱਖ ਲੈ ਮੇਰੇ ਯਾਰ, ਚੱਲ ਦੇਖਾਂਗੇ ਯਾਰ, ਕਰ ਲਾ
ਤੁਸੀਂ ਆਪਦਾ ਜਿਵੇਂ ਮਰਜ਼ੀ ਕਰ ਲਿਓ ਪਾਪਾ,
ਹਾਂ, ਅਦਾਲਤ 'ਚ ਹੀ
ਕੁਛ ਕਰ ਲਾ।
ਆਪਾਂ ਚੱਲਦੇ ਆ।
ਚੱਲ
ਦੇਖਾਂਗੇ।
ਓਏ ਤੂੰ
ਆ ਜਾ, ਆਪਾਂ ਚੱਲਦੇ ਆ।
ਆਪੀ ਨਿਬੇੜ ਲਓ।
ਚੱਲ ਮਾਮਾ ਜੀ ਖੜ ਤਾਂ
ਜਿੱਥੇ ਮਰਜ਼ੀ ਦੇਖ ਲਈ,
ਆਓ
ਗੱਲ ਤਾਂ
ਅਦਾਲਤ ਦੇਖ ਲਈ, ਜਿੱਥੇ
ਦੇਖਾਂਗੇ
ਸੁਣ ਲਓ।
ਮਰਜ਼ੀ ਦੇਖ ਲਈ,
ਜਿਹੜਾ ਕੁਛ ਮਰਜ਼ੀ ਲੱਗ ਜਾ ਹੁਣ ਸਾਡਾ,
ਉਹ
ਕੁਛ ਮਰਜ਼ੀ ਹੋ ਯਾਰ।
ਅਸੀਂ ਤੁਹਾਡੇ 5 ਕਿੱਲਿਆਂ ਦਾ ਦੇਖਾਂਗੇ ਵੀ ਕੀ ਬਣਦਾ।
ਮਾਮੇ ਆਏ ਦੀ ਤਾਂ ਰੱਖ ਲੈਂਦੇ, ਮਾਮੇ ਆਏ ਦੀ ਤਾਂ ਰੱਖ ਲੈਂਦੇ ਕਿ ਬੋਲਣ
ਬੇ ਬਾਈ,
ਮਾਮੇ ਦੇ ਕੀ
ਜਾਂਦੇ ਦੋਹੇ ਜੀ।
ਨਾ ਕੀ ਗੱਲ,
ਰੱਖੀਏ, ਮਾਮਾ ਰਾਹ ਲੱਗਦੀ ਗੱਲ ਕਰੇ।
5 ਕਿੱਲੇ ਸਾਂਭ ਕੇ ਨੂੰ 50,000 ਲਾਉਣ ਤੇ ਮਾਰੇ ਦੇਖ ਕਿਵੇਂ ਚਲੂਣੇ ਲੜਦੇ ਨੇਗੇ।
ਉਹ ਤੂੰ ਸਾਂਭ ਲੈਂਦੀ, ਤੂੰ ਸਾਂਭ ਲੈਂਦੀ ਫਿਰ।
ਲਾ ਦੋ ਫਿਰ। ਹਾਂ
ਅਗਲਾ ਨਾ ਨਾ ਕਰਾ ਕੇ ਗਿਆ ਸਾਡੇ।
ਹਾਂ
ਕੋਈ ਨਾ, ਆਈ ਨਿਕਲੂ, ਆਈ ਨਿਕਲੂ, ਦੇਖ ਲਈ ਇੱਥੇ
ਕੋਈ ਗੱਲ
ਕੋਈ ਗੱਲ
ਤੂੰ
ਕੋਈ ਨਾ
ਨੀ, ਨਿਕਲੇ
ਇੱਥੇ ਮੈਂ।
ਨੀ,
ਫਿਰ ਅਦਾਲਤ
ਆਉਂਦੇ,
ਦੇਖਾਂਗੇ
'ਚ ਦੇਖਾਂਗੇ।
ਹਾਂ
ਤਾਂ ਯਾਰ।
ਨਿਕਲੇ ਆਉਂਦੇ,
ਨਾ
ਹਾਂ,
ਕਰ ਲੋ ਕਰ ਲੋ ਜਿਹੜਾ ਕੁਛ ਕਰਨਾ ਹੈ।
ਜਦੋਂ ਜ਼ਮੀਨ ਹੀ ਕਰਾ ਲਈ ਨਾ, ਫਿਰ ਖਰਚਾ ਕਰਨ ਵੇਲੇ ਕਿਉਂ ਪਿੱਛੇ ਹਟਦੇ ਹੋ?
ਉਹੀ ਮਾਰਿਆ ਪਕਾਈ, ਚੱਲ ਯਾਰ ਤੂੰ ਇਹਨਾਂ
ਖਰਚਾ ਵੀ ਕਰੋ।
ਹੋਰ ਮਾਰੀ
ਦਾ
ਹਾਂ,
ਜਾਂਦੀ ਆ
ਆ ਜਾ
ਤੇਰੀਆਂ ਕਰਤੂਤਾਂ
ਪਕਾਈ।
ਆ ਜਾ ਕਰਾਂ।
ਪਹਿਲੇ ਹੀ ਜਾਣਦਾ ਸੀ, ਤਾਂ ਹੀ ਤਾਂ ਮੇਰੇ ਨਾਲ ਕਰਾ ਗਿਆ ਸਾਰਾ ਕੁਛ।
ਤੂੰ ਤਾਂ ਬੜੀ ਸਤੀ ਸਵਿੱਤਰੀ
ਓਏ ਆ ਜਾ
ਆਹੋ।
ਐ, ਤੇਰੀਆਂ ਕਰਤੂਤਾਂ ਤਾਂ ਕਾਹਨੂੰ ਦੇਖੀਆਂ ਨੇ ਕਿਸੇ ਨੇ, ਲੜੀ
ਯਾਰ, ਹੁਣ ਇਹਨਾਂ ਦਾ ਕੀ ਜਿੱਤਣਾ ਹੈ, ਅਦਾਲਤ 'ਚ ਹੀ ਦੇਖਾਂਗੇ ਇਹਦਾ।
ਨਹੀਂ ਓਦਾਂ ਦੀ ਮੈਂ ਤੈਨੂੰ ਕਹਿੰਦੀ ਸੀ, ਤੂੰ ਕਿਹੜਾ ਮੇਰੀ ਸੁਣ ਲਈ?
ਸਿਰੇ ਦੀ।
ਕਿੱਧਰ ਕੁੜੇ? ਲੈ ਗੋਲੀ ਬਣੀ ਜਾਂਦੀ ਆ, ਦੇਖਦੀ ਨੀ ਅੱਗਾ ਪਿੱਛਾ ਕੋਈ। ਹੋਰ ਕਿਵੇਂ ਆ?
ਹਾਂ ਠੀਕ ਆ, ਮੈਂ ਤਾਂ ਉਹਨਾਂ ਦੇ ਜੇਲੇ ਕੇ ਜਾ ਕੇ ਆਈ ਤੀ ਮਾੜਾ ਜਿਹਾ।
ਜਲੇ ਕੀ ਗੱਲ ਹੋ ਗਈ?
ਹਾਂ, ਉਹਨਾਂ ਦੀ ਬੁੜੀ ਜੀ ਬਿਮਾਰ ਤੀ, ਮੈਂ ਕਿਹਾ ਚੱਲ ਪਤਾ ਲੈ ਆਉਣੀ ਹੈਗੀ ਜਾ ਕੇ।
ਅੱਛਾ ਲੈ ਮੈਨੂੰ ਵੀ ਆਵਾਜ਼ ਮਾਰ ਲੈਂਦੀ, ਇਕੱਠੀਆਂ ਪਤਾ ਲੈ ਆਉਂਦੀਆਂ। ਮੈਂ ਹੁਣ ਪਤਾ ਲੈਣ ਜਾਂਦੀ ਸੀਗੀ।
ਅੱਛਾ, ਗਈ ਨੀ ਤੂੰ ਹਲੇ ਉਹਨਾਂ ਦੇ?
ਹਾਂ ਮੈਂ ਤਾਂ ਨਾ ਕਿੱਥੇ ਗਈ ਆ, ਘਰਾਂ ਚੋਂ ਕਿਹੜਾ ਨਿਕਲਿਆ ਜਾਂਦਾ।
ਹਾਂ ਹਾਂ, ਉਹ ਤਾਂ ਹੈਗੀ ਹੈਗਾ।
ਤੇ ਆ ਤੁਹਾਡੇ ਵਾਲੇ ਕਿਵੇਂ?
ਪਤਾ ਨੀ ਭੈਣੇ, ਅਸੀਂ ਤਾਂ ਜਾਣਾ ਨੀ ਆਉਣਾ ਨੀ, ਠੀਕ ਹੀ ਹੋਣੀ।
ਲੈ ਠੀਕ ਹੋਣੇ, ਕੁੜਿਆਂ ਨੂੰ ਅਟੈਕ ਆ ਗਿਆ ਸੀਗਾ, ਐਡੀ ਗੱਲ ਹੋ ਗਈ। ਆਖੇ ਠੀਕ ਹੀ ਹੋਣੇ ਆ।
ਕਿਹਨੂੰ ਆ ਗਿਆ ਟੈਕ?
ਤੇਰੇ ਦਿਓਰ ਨੂੰ, ਹੋਰ ਕਿਹਨੂੰ? ਕਿੱਥੇ ਰਹਿਨੀ ਆ?
ਲੈ ਜਦੋਂ ਹੁਣ ਕਿਸੇ ਨੇ ਨਾ ਦੱਸਿਆ ਨਾ ਕੋਈ ਮੈਨੂੰ ਰੌਲਾ ਰੱਬ ਦਾ ਸੁਣਿਆ ਉਹਨਾਂ ਦੇ ਘਰੇ।
ਹਾਏ ਨੀ ਮੈਂ ਮਰ ਜਾ, ਤੈਨੂੰ ਜਮਾ ਹੀ ਨਹੀਂ ਪਤਾ ਗਾ?
ਤੈਨੂੰ ਕਿਵੇਂ ਪਤਾ? ਨਾ ਵੀ ਤੈਨੂੰ ਕਿਵੇਂ ਪਤਾ ਲੱਗਿਆ?
ਲੈ ਆਖੇ ਤੈਨੂੰ ਕਿਵੇਂ ਪਤਾ ਲੱਗਿਆ? ਮੈਨੂੰ ਤਾਂ ਕੱਲ ਦਾ ਪਤਾ ਲੱਗਿਆ।
ਲੈ ਕੱਲ ਦਾ ਪਤਾ ਲੱਗਿਆ, ਸਾਰਾ ਦਿਨ ਤਾਂ ਕੰਮ ਧੰਦਾ ਕਰਦੀ ਫਿਰਦੀ ਆ, ਨਾ ਮੈਨੂੰ ਉਹਨੇ ਆਪ ਨੇ ਦੱਸਿਆ ਨਾ ਹੀ ਕੋਈ ਗੱਲ ਮੈਂ ਸੁਣੀ। ਹੁਣ ਭੈਣੇ ਅਸੀਂ ਤੈਨੂੰ ਪਤੀ ਆ ਉਦੋਂ ਜਦੋਂ ਉਹ ਮੁੱਕਿਆ ਸੀਗਾ ਮੇਰੇ ਵਾਲਾ ਜੇਠ, ਉਦੋਂ ਇਹਨਾਂ ਨੇ ਕਹਿਤਾ ਤੀ ਵੀ ਨਾ ਸਾਡੇ ਆਇਓ ਨਾ ਅਸੀਂ ਸੋਡੇ ਆਈਏ। ਅਸੀਂ ਤਾਂ ਉਦੋਂ ਮੁੜ ਕੇ ਨਾ ਇਹ ਮੂੰਹ ਲਾਏ ਨਾ ਇਹਨਾਂ ਨੇ ਅਸੀਂ ਮੂੰਹ ਲਾਏ, ਮੁੜ ਕੇ ਗਏ ਆਏ ਨਹੀਂ ਹੈਗੇ।
ਨਹੀਂ ਚੱਲ ਉਹ ਮਰਨ ਵਾਲੇ ਨੇ ਜਿਹੜਾ ਸਿਆਪਾ ਛੇੜ ਕੇ ਗਿਆ ਸੀ, ਉਹ ਤਾਂ ਹੋ ਗਈ ਹਵਾ ਗਈ ਹੈਂ। ਤੁਸੀਂ ਤਾਂ ਹੁਣ ਮਿਲਦੇ ਵਰਤਦੇ ਰਹਿ ਜਾਓ। ਮੈਂ ਤਾਂ ਐਂ ਕਹਿੰਦੀ ਆ, ਮੈਨੂੰ ਤਾਂ ਉਹੀ ਗੱਲ ਕਹਿ ਦਿੰਦੀਆਂ ਤੇਰੇ ਮੇਰੇ ਵਰਗੀਆਂ ਵੀ ਚੁਗਲੀਆਂ ਲਾਉਂਦੀ ਐ, ਕਰਦੀ ਆ ਗੱਲਾਂ ਬਾਤਾਂ, ਉੱਧਰ ਕਰਤਾ ਉੱਧਰ।
ਨਹੀਂ, ਗੱਲ ਤਾਂ
ਮੈਂ ਤਾਂ ਭੈਣੇ ਸਾਰਿਆਂ ਨੂੰ ਮਿਲਾ ਕੇ ਰਾਜੀ ਆ। ਮੈਂ ਤਾਂ ਕਹਿੰਦੀ ਆ ਵੀ ਮਿਲਦੇ ਰਹੋ ਤੁਸੀਂ ਦੋਨੇ ਪਰਿਵਾਰ ਇਕੱਠੇ ਹੈਂ। ਚੱਲ ਫੇਰ ਕੀ ਹੋ ਗਿਆ, ਮਨਾਂ 'ਚ ਫਰਕ ਐ, ਊਂ ਤਾਂ ਨਹੀਂ ਕੋਈ ਫਰਕ ਤੁਹਾਡਾ?
ਨਹੀਂ ਭੈਣੇ, ਮਨਾਂ 'ਚ ਫਰਕ ਵੀ ਉਹ ਮਰਨ ਵਾਲਾ ਪਵਾ ਕੇ ਗਿਆ, ਬਾਂਦਰਾਂ ਦੇ ਵਿਚਾਲੇ ਭੇਲੀ ਛਿੱਟ ਗਿਆ ਵੀ ਲੜੀ ਜਾਓ ਆਪਸ ਚ ਉਰੇ ਹੈਂ। ਜੇ ਚੰਗਾ ਹੁੰਦਾ ਸਾਨੂੰ ਜੇ ਕਹਿ ਕੇ ਨੌ ਕਰਵਾ ਦਿੰਦਾ ਉਹਨਾਂ ਦੀ ਜ਼ਮੀਨ, ਅਸੀਂ ਕਿਹੜਾ ਕਹਿੰਦੇ ਤੇ ਅਗਲੇ ਹੀ ਜਾਇਦਾਦ ਜਿਹਨੂੰ ਮਰਜ਼ੀ ਦਿੰਦਾ
ਉਹੀ ਤਾਂ ਗੱਲ। ਨਹੀਂ ਹਾਂ, ਗੱਲ ਤਾਂ ਹੈਗੀ ਐ।
ਹੈਂ।
ਨਹੀਂ ਉਹਨੇ ਕਿਹੜਾ ਨਾ ਕਰਾਈ ਹੋਊਗੀ, ਫਿਰ ਉਹੀ ਗੱਲ ਜਿਹੜੀ ਉਹਦੇ ਨਿਬੜੀ ਸੀ, ਅੰਗੂਠਾ ਲਾਤਾ ਲਵਾਤਾ ਹੋਊਗਾ।
ਚੱਲ ਭੈਣੇ, ਰੱਬ ਜਾਣਦਾ ਜਾਂ ਇਹ ਜਾਣਦਾ ਜਾਂ ਜਿਹੜਾ ਮਰ ਗਿਆ ਤੇ।
ਹੂੰ। ਮਰੇ ਪਏ ਦੇ ਤਾਂ ਫੜ ਕੇ ਉਹੀ ਗੱਲ ਆਪਣਾ ਭਾਵੇਂ ਅੰਗੂਠਾ ਕਿਤੇ ਧਰਾ ਲੈ, ਆਪਾਂ ਨੂੰ ਕੀ ਪਤਾ ਲੱਗਦਾ। ਹੂੰ।
ਚੱਲ ਠੀਕ ਆ, ਮੈਂ ਵੀ ਜਾਨੀ ਆ ਘਰੇ, ਮੇਰਾ ਕੰਮ ਧੰਦਾ ਜਿਹਾ ਪਿਆ ਤੀਗਾ।
ਮੈਂ ਐਂ ਕਹਿੰਦੀ ਆ ਕੁੜੇ, ਪਤਾ ਲੈ ਲਈ, ਮਿੜਕ ਸੜਕ ਲੈ ਲਿਆ ਕਰ। ਉਹੀ ਗੱਲ, ਕੋਈ ਨਾ ਛੋਟੀ ਐ ਤੇਰੇ ਨਾਲ ਫਿਰ ਵੀ ਹੈਂ।
ਹਾਂ ਨਾ ਕੋਈ ਨਾ, ਮੈਂ ਦੇਖਦੀ ਜਾ ਕੇ।
ਹੋਰ ਨੋਹਾਂ ਨੂੰ ਮਾਸ ਨਹੀਂ ਕਦੇ ਅੱਡ ਹੁੰਦੇ ਹੁੰਦੇ। ਦੇਖ ਮੇਰੀ ਭੈਣ, ਮੈਂ ਤਾਂ ਇਹੀ ਕਹਿੰਦੀ ਆ।
ਮਾਸ ਤਾਂ ਨਹੀਂ ਅੱਡ ਹੁੰਦੇ ਹੁੰਦੇ, ਪਰ ਜਦੋਂ ਆਪਦੇ ਦਰਾਂਤਾਂ ਲੱਗ ਜਾਂਦੇ ਨੇ ਕਰਨ ਨਾ, ਫਿਰ ਦੂਰ ਹੋਣੀ ਪੈਂਦਾ। ਚੱਲ ਬਾਕੀ ਕੋਈ ਗੱਲ ਨਹੀਂ।
ਢਿੱਡ ਮੱਚਦਾ ਹੈ, ਚਾਚੇ ਦੇ ਨੂੰਹ ਜੋ ਹੋਈ ਮੈਂ ਤੇਰੀ। ਹੈਂ।
ਹਾਂ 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 ਹਾਂ, ਠੀਕ ਹੈ, ਚੰਗਾ ਭੈਣੇ।
ਚੱਲ ਚੰਗਾ।
ਲੈ ਦੇਖ ਲੈ, ਮੇਰੇ ਲਈ ਕਿਸੇ ਨੇ ਗੱਲ ਹੀ ਨਹੀਂ ਕਰੀ, ਅਟੈਕ ਹੋ ਗਿਆ।
ਦੇਖ।
ਗੱਲ ਸੱਚੀ ਵੀ ਹੈ ਕੋਈ ਕਹਿੰਦੀ ਹੈ ਇਹ? ਚੱਲ ਘਰੇ ਜਾ ਕੇ ਕਰਦੀ ਆ ਪਤਾ। ਮੈਂ ਕਿਹਾ ਇੱਧਰ ਕੋਈ ਦਿੰਦੀ ਨਹੀਂ ਹੈਗਾ।
ਕੀ ਗੱਲ ਹੋ ਗਈ?
ਗੱਲ ਤਾਂ ਕੀ, ਮੈਨੂੰ ਤਾਂ ਰਾਣੀ ਮਿਲੀ ਤੀ ਰਸਤੇ 'ਚ।
ਰਾਣੀ ਕਿਹੜੀ?
ਵਿਆਹੀ ਆਪਣੇ ਵਾਲੀ ਰਾਣੀ।
ਅੱਛਾ।
ਉਹ ਕਹਿੰਦੀ ਤੁਹਾਡੇ ਛੋਟੇ ਨੂੰ ਅਟੈਕ ਆ ਗਿਆ ਕੱਲ।
ਪਤਾ ਨਹੀਂ, ਸੁਣਿਆ ਤਾਂ ਹੈ ਨਹੀਂ ਕੋਈ ਗੱਲਬਾਤ।
ਮੈਂ ਵੀ ਕਿਹਾ ਮਹਾ ਨਾ ਤਾਂ ਅਸੀਂ ਨੇ ਕੋਈ ਗੱਲਬਾਤ ਸੁਣੀ, ਨਾ ਹੀ ਕੋਈ ਆਉਂਦਾ ਜਾਂਦਾ ਦੇਖਿਆ। ਮੈਂ
ਕੁਛ ਤਾਂ ਪਤਾ ਲੱਗਦਾ ਮਾੜਾ ਮੋਟਾ।
ਕਿਹਾ ਨਾ ਉਹਨੇ ਮੇਰੇ ਲਈ ਕੋਈ ਗੱਲ ਕਰੀ। ਉਹ ਕਹਿੰਦੀ ਤੁਹਾਡਾ ਹੱਕ ਬਣਦਾ ਤੀ ਜਾਣ ਦਾ। ਮੈਂ ਕਿਹਾ ਜਾਂਦੇ ਤਾਂ ਤਾਂ ਜੇ ਸਾਨੂੰ ਪਤਾ ਲੱਗਦਾ।
ਨਾ ਸਾਨੂੰ ਦੱਸਦੇ ਭਈ ਆਹ ਦਿੱਕਤ ਹੋ ਗਈ, ਉੱਠ ਕੇ ਜਾਂਦੇ ਨਾਲ।
ਉਹੀ ਤਾਂ ਗੱਲ ਹੈ ਵੀ ਨਾ ਹੁਣ ਆਪ ਉਹ ਦਿਖ ਰਹੀ ਹੈ, ਪਤਾ ਨਹੀਂ ਅੰਦਰ ਹੈਗੀ, ਪਤਾ ਨਹੀਂ ਬਾਹਰ ਹੈਗੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹਾਂ ਜੀ, ਚੱਲ ਲੜਾਈਆਂ ਝਗੜੇ ਤਾਂ ਆਪਣੇ ਚੱਲਦੇ ਹੀ ਰਹਿੰਦੇ ਨੇਗੇ, ਇਹ ਤਾਂ ਜਿਉਂਦੇ ਜੀਆਂ ਦੇ ਮੁੱਕਦੇ ਨਹੀਂ ਹੈਗੇ। ਤੁਹਾਡਾ ਤਾਂ ਭਾਈ ਹੈ, ਤੁਸੀਂ ਜਾ ਕੇ ਇੱਕ ਵਾਰੀ ਮਾੜਾ ਜਿਹਾ ਪਤਾ ਲਿਆਓ, ਪਤਾ ਲੱਗ ਜੂਗਾ।
ਨਹੀਂ ਭਾਈ ਤਾਂ ਹੈਗਾ ਹੁਣ। ਹੁਣ ਉਦੋਂ ਦੇਖ ਲੈ ਸਾਰੇ ਰਿਸ਼ਤੇਦਾਰ ਆਏ, ਆਪਾਂ ਉਹਨਾਂ ਦੀ ਕਿਸੇ ਦੀ ਨਹੀਂ ਸੁਣੀ। ਬਾਕੀ ਹੁਣ ਜਦੋਂ ਉਹਨੇ ਕਰੀਆਂ ਨੇ ਤਾਂ ਭੁਗਤਣੀਆਂ ਵੀ ਤਾਂ ਉਸੇ ਹੀ ਨੇ, ਰੱਬ ਤਾਂ ਦੇਖਦਾ।
ਚੱਲ ਕੋਈ ਗੱਲ ਨਹੀਂ ਜੀ, ਫਿਰ ਵੀ ਨਹੁੰਆਂ ਨਾਲੋਂ ਮਾਸ ਨਹੀਂ ਵੱਖ ਹੁੰਦਾ ਹੁੰਦਾ। ਜੇ ਕੱਲ ਨੂੰ ਕੋਈ ਊਂ ਗੱਲਬਾਤ ਹੋ ਗਈ ਫਿਰ ਵੀ ਤਾਂ ਜਾਵਾਂਗੇ, ਫਿਰ ਕਿਹੜਾ ਮੂੰਹ ਲੈ ਕੇ ਜਾਵਾਂਗੇ।
ਜਾਣਾ ਤਾਂ ਪਊਗਾ, ਹੁਣ ਕਿਹੜਾ ਮੂੰਹ ਲੈ ਕੇ ਬਈ ਇਹ ਰਿਸ਼ਤੇਦਾਰ ਕਹਿਣਗੇ ਉਹਦੇ ਸਾਡੀ ਮੰਨੀ ਨਹੀਂ, ਅੱਜ ਤੁਸੀਂ ਮੂਹਰੇ ਤੁਰੇ ਫਿਰਦੇ ਹੋ।
ਕੋਈ ਗੱਲ ਨਹੀਂ ਜੀ, ਆਪਾਂ ਨੇ ਕਿਹੜਾ ਇਹਨਾਂ ਤੋਂ ਲੈ ਕੇ ਕੁਛ ਖਾ ਲਿਆ ਵੀ ਤਾਂ ਆਪਾਂ ਨੂੰ ਬੇਸ਼ਰਮੀ ਹੈ। ਚੱਲ ਹੁਣ ਉਹ ਗੱਲ ਦਾ ਤਾਂ ਦੁੱਖ ਆਪਾਂ ਨੂੰ ਵੀ ਹੈ, ਸਾਰਿਆਂ ਨੂੰ ਹੀ ਹੈ ਵੀ ਹਾਂ ਹਾਂ ਇਹਨਾਂ ਦੇ ਨਾਲ ਜ਼ਮੀਨ ਕਰਾ ਗਿਆ ਤੁਹਾਡੇ ਵਾਲਾ ਭਾਈ। ਬਾਕੀ ਐਂ ਜੀ ਅੱਗੇ ਤੁਹਾਡੀ ਮਰਜ਼ੀ ਹੈ, ਮੈਂ ਤਾਂ ਕਹਿੰਦੀ ਹਾਂ ਆਪਣਾ ਹੱਕ ਬਣਦਾ ਜਾਣ ਦਾ।
ਨਹੀਂ ਹੁਣ ਤੇਰੇ ਸਾਹਮਣੇ ਹੀ ਹੈ, ਕਈ ਸਾਲ ਹੋ ਗਏ ਆਪਾਂ ਨੂੰ ਅਦਾਲਤਾਂ 'ਚ ਇਹਨਾਂ ਨਾਲ ਝਗੜਾ ਕਰਦਿਆਂ ਨੂੰ ਜ਼ਮੀਨ ਪਿੱਛੇ। ਉਹੀ ਗੱਲ ਫੇਰ ਮੂਹਰੇ ਹੋ ਜੂ, ਅਗਲਾ ਕਹਿੰਦਾ ਹੁਣ ਸਾਡੇ ਘਰੇ ਆ ਕੇ ਕਿਹੜੇ ਮੂੰਹ ਲੈ ਗਏ, ਮੂਹਰੋਂ ਆਏ ਨਹੀਂ ਪਤਾ ਉਹ ਕੀ ਬੋਲੇ।
ਕੋਈ ਗੱਲ ਨਹੀਂ ਜੀ, ਬੋਲਣਗੇ ਤਾਂ ਆਪਾਂ ਸੁਣ ਲਾਂਗੇ, ਵੱਧ ਤੋਂ ਵੱਧ ਗਾਲਾਂ ਹੀ ਦੇਣਗੇ, ਝੋਲੀ 'ਚ ਪਾ ਲਾਂਗੇ ਜਿਹੜੀਆਂ ਕਹਿਣਗੇ। ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਆਪਾਂ ਨੂੰ ਹੁਣ ਰੁਕਣਾ ਚਾਹੀਦਾ ਹੈ, ਜਾਣਾ ਚਾਹੀਦਾ ਜੀ। ਇੱਕ ਵਾਰੀ ਆਪਾਂ ਜਾ ਆਉਣਾ, ਜੇ ਆਪਾਂ ਨੂੰ ਬੋਲਣਗੇ ਆਪਾਂ ਮੁੜ ਕੇ ਨਹੀਂ ਜਾਂਦੇ ਇਹਨਾਂ ਦੇ ਘਰੇ।
ਚੱਲ ਵੱਡਾ ਮੈਂ ਫੇਰ ਵੀ, ਮੈਂ ਵੀ ਪਿਓ ਨੇ ਇਹਨੂੰ ਜ਼ਿੰਮੇਵਾਰੀ ਦੇ ਕੇ ਗਿਆ, ਕਰਨਾ ਤਾਂ ਪਊਗਾ। ਮੈਂ ਕਦੇ ਮਗਰ ਵੀ ਨਹੀਂ ਹਟਿਆ ਪਹਿਲਾਂ ਵੀ, ਪਰ ਹੁਣ ਜਦੋਂ ਮੂਹਰੋਂ ਨਹੀਂ ਅਗਲਾ ਕੋਈ ਮੂੰਹ ਪੈਰ ਰੱਖਦਾ, ਆਪਾਂ ਕੀ ਮੂੰਹ ਜਾਈਏ।
ਚੱਲ ਕੋਈ ਨਾ ਜੀ, ਇਹ ਹਵੀ ਇਹੀ ਜਿਹੀ ਹੁੰਦੀ ਹੈ। ਲਾਲਚ ਕਿਹਨੇ ਤੇ ਆ ਗਿਆ, ਇਹਨਾਂ ਦੇ ਮਨ 'ਚ ਵੀ ਲਾਲਚ ਆ ਗਿਆ। ਮੰਨਿਆ ਕਰਦੇ ਨਹੀਂ ਜੀ, ਆ ਜਾ ਚੱਲੀਏ ਆਪਾਂ।
ਚਲੋ ਫਿਰ ਜਾ ਆਉਣਾ।
ਆ ਜਾ।
ਛੋਟਿਆ ਬਾਈ ਠੀਕ ਹੈ ਛੋਟਿਆ?
ਹਾਂ, ਜੀਤੇ ਠੀਕ ਹੈ ਮੈਂ ਹੈ?
ਹਾਂ ਭਰਜਾਈ, ਤੂੰ ਆ ਗਿਆ ਬਈ?
ਕੋਈ ਨਾ ਕੋਈ ਨਾ, ਬੈਠ ਬੈਠ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਤੂੰ ਢਿੱਲਾ ਹੋ ਗਿਆ। ਤੂੰ ਮੈਨੂੰ ਰਾਤ ਦੱਸਦਾ, ਮੈਂ ਰਾਤ ਹੀ ਆ ਜਾਂਦਾ।
ਬਾਈ, ਤੈਨੂੰ ਕਿਹੜੇ ਮੂੰਹ ਨਾਲ ਦੱਸਦਾ? ਜਿਹੜੇ ਮੂੰਹ ਨਾਲ ਦੱਸਣਾ ਸੀ ਉਹ ਤਾਂ ਮੂੰਹ ਹੀ ਨਹੀਂ ਰਿਹਾ।
ਉਹ ਕੋਈ ਗੱਲ ਨਹੀਂ, ਲਾਲਚ ਬਸ ਆ ਕੇ ਬੰਦਾ ਬਹੁਤ ਕੁਛ ਕਰ ਦਿੰਦਾ। ਨਹੀਂ ਤੂੰ ਮੇਰਾ ਭਾਈ ਐ, ਨਹੁੰ ਤੋਂ ਮਾਸ ਕਦੇ ਵੱਖ ਨਹੀਂ ਹੁੰਦੇ ਹੁੰਦੇ।
ਸਹੀ। ਤੂੰ ਸਹੀ ਕਹਿਣਾ ਬਾਈ, ਮੈਂ ਲਾਲਚ ਚ ਆ ਕੇ ਨਾ ਤੇਰੇ ਨਾਲ ਧੋਖਾ ਕਰ ਬੈਠਾ। ਉਹ ਧੋਖੇ ਦੀ ਸਜ਼ਾ ਭੁਗਤ ਰਿਹਾ, ਉਹੀ ਸਜ਼ਾ ਮਿਲੀ ਮੈਨੂੰ।
ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਖੜੇ ਹਾਂ, ਤੂੰ ਠੀਕ ਹੋ ਜਾਏਗਾ। ਅਸੀਂ ਦਵਾਈ ਬੂਟੀ ਕਰਾਵਾਂਗੇ ਤੇਰੀ, ਤੇਰਾ ਵਧੀਆ ਇਲਾਜ ਕਰਾਵਾਂਗੇ।
ਹਾਂ ਹਾਂ ਬਈ, ਅਸੀਂ ਤੈਨੂੰ ਵਧੀਆ ਡਾਕਟਰ ਕੋਲੇ ਲੈ ਕੇ ਜਾਵਾਂਗੇ, ਠੀਕ ਹੋ ਜਾਏਗਾ ਤੂੰ।
ਭਰਜਾਈ, ਇਹ ਤਾਂ ਤੁਹਾਡਾ ਬੜੱਪਣ ਹੈਗਾ ਜਿਹੜਾ ਮੈਂ ਤੁਹਾਡੇ ਨਾਲ ਇੰਨਾ ਕੁਛ ਕੀਤਾ ਤੇ ਤੁਸੀਂ ਫਿਰ ਵੀ ਮੇਰੇ ਨਾਲ ਆ ਕੇ ਖੜ ਗਏ।
ਹੈ ਬੋਲਿਆ, ਤੂੰ ਬਗਾਨਾ ਹੈ ਸਾਡੇ ਵਾਸਤੇ, ਤੂੰ ਵੀ ਤਾਂ ਸਾਡਾ ਆਪਦੀ ਐ। ਫੇਰ ਕੀ ਹੋ ਗਿਆ ਜੇ ਘਰ 'ਚ ਚਾਰ ਭਾਂਡੇ ਹੁੰਦੇ ਨੇ, ਖੜਕਦੇ ਤਾਂ ਹੁੰਦੀ ਨੇ, ਪਰ ਇਹ ਤਾਂ ਨਹੀਂ ਹੁੰਦਾ ਵੀ ਮੁੜ ਕੇ ਆਪਾਂ ਭਾਂਡਾ ਚੱਕ ਕੇ ਵਰਤੀਏ ਨਾ।
ਦੇਖ ਮੈਂ ਤਾਂ ਤੇਰਾ ਵੱਡਾ ਹੋਣ ਦੇ ਨਾਤੇ ਮੈਂ ਪਹਿਲਾਂ ਵੀ ਨਹੀਂ ਕਦੇ ਸਿਰੇ ਆਇਆ ਤੇ ਹੁਣ ਵੀ ਨਹੀਂ ਆਉਂਦਾ।
ਮੈਂ
ਦੇਖ ਕਈ ਸਾਲ ਹੋ ਗਏ ਆਪਣਾ ਕੇਸ ਚੱਲਦੇ ਨੂੰ।
ਹੂੰ।
ਜਿਹੜੇ ਚਾਰ ਪੈਸੇ ਇਕੱਠੇ ਕੀਤੇ ਸੀ ਉਹ ਵਕੀਲਾਂ ਨੇ ਖਾ ਲਏ।
ਸਹੀ ਕਹਿਣਾ ਬਈ।
5-5 ਕਿੱਲੇ ਆਉਂਦੇ ਸੀ ਆਪਾਂ ਨੂੰ,
ਆਪਾਂ 5 ਤੋਂ
ਆਹ ਦੇਖ ਲੈ, ਆ ਦੋ ਰਹਿ ਗਏ।
ਆਪਾਂ 5 ਤੋਂ 10 ਕਰਨ ਦੇ ਚੱਕਰ 'ਚ ਆਪਣੇ ਵਾਲੇ ਵੀ ਗਵਾ ਲਏ। ਆਪਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ।
ਇਹ ਜਿਹੜੀ ਸਿਆਣਪ ਹੈ, ਜੇ ਪਹਿਲਾਂ ਆ ਜਾਏ ਨਾ, ਬੰਦਾ ਇਹੋ ਜਿਹੀਆਂ ਗਲਤੀਆਂ ਨਹੀਂ ਕਰਦਾ।
ਬਾਈ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋਈ।
ਕੋਈ ਗੱਲ ਨਹੀਂ ਛੋਟਿਆ, ਤੂੰ ਭਰਾ ਛੋਟਾ, ਛੋਟਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ।
ਜੀਤੇ, ਇਹ ਗਲਤੀ ਤੇਰੀ ਨਹੀਂ ਹੈਗੀ, ਇਹ ਤਾਂ ਉਹਦੀ ਹੈ ਵੱਡੇ ਦੀ, ਜਿਹੜਾ ਸਾਨੂੰ ਬਿਨਾਂ ਦੱਸੇ ਜ਼ਮੀਨ ਤੁਹਾਡੇ ਨਾਂ ਕਰਾ ਗਿਆ। ਜੇ ਕਿਤੇ ਉਹ ਸਾਨੂੰ ਪਹਿਲਾਂ ਹੀ ਦੱਸ ਦਿੰਦਾ, ਇਹ ਲੜਾਈਆਂ ਝਗੜੇ ਹੁੰਦੀ ਨਾ।
ਗੱਲ ਤੇਰੀ ਠੀਕ ਆ ਭਰਜਾਈ, ਜੇ ਉਹ ਆਪਾਂ ਨੂੰ ਇੱਧਰ ਉੱਧਰ ਨਾ ਭੜਕਾਉਂਦਾ ਨਾ, ਤਾਂ ਸ਼ਾਇਦ ਅੱਜ ਆਪਾਂ ਨਾ ਭੜਕਦੇ ਤੇ ਅੱਜ ਆਪਣੇ ਆਹ ਹਾਲਾਤ ਨਾ ਹੁੰਦੇ। ਬਾਕੀ ਸਿਆਣੇ ਕਹਿੰਦੇ ਆ, ਜੋ ਕਰਮਾਂ 'ਚ ਲਿਖਿਆ ਨਾ, ਉਹ ਬਣ ਕੇ ਰਹਿੰਦਾ। ਆਪਣੇ ਵੱਸ ਦੀ ਗੱਲ ਨਹੀਂ ਸੀ, ਇਹ ਤਾਂ ਹੋਣਾ ਹੀ ਸੀ।
ਦੇਖ ਛੋਟਿਆ, ਪਰਮਾਤਮਾ ਦੇ ਹੱਥ ਬਹੁਤ ਕੁਛ ਹੁੰਦਾ। ਚਲੋ ਚਾਹੇ ਕੋਈ ਵੀ ਬਿਮਾਰੀ ਆ ਗਈ, ਉਹ ਕੁਦਰਤ ਦੀ ਦੇਣ ਹੈ, ਪਰ ਆਪਾਂ ਇਕੱਠੇ ਤਾਂ ਹੋ ਗਏ ਨਾ। ਕੋਈ ਗੱਲ ਨਹੀਂ ਵੀਰ, ਮੈਂ ਤੇਥੋਂ ਵੱਖ ਨਹੀਂ ਕਦੇ ਵੀ ਹੋਊਂਗਾ, ਮੈਂ ਤੇਰੇ ਨਾਲ, ਤੂੰ ਭਰਾ ਮੇਰਾ ਤੇ ਭਰਾ ਬਣ ਕੇ ਰਹਾਂ।
ਹਾਂ ਬਾਈ। ਬਾਈ, ਤੂੰ ਆਹ ਗੱਲ ਕਹਿ ਕੇ ਨਾ ਮੈਨੂੰ ਜਿਉਂਦਿਆਂ 'ਚ ਕਰਤਾ। ਮੈਂ ਤੇਰਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਚਲ ਆਹ ਤਾਂ ਵਧੀਆ ਹੋਇਆ, ਭਾਈਆਂ ਭਾਈਆਂ ਦਾ ਸਮਝੌਤਾ ਹੋ ਗਿਆ। ਫਿਰ ਦਰਾਣੀ ਜਠਾਣੀ ਦਾ ਕਾਹਦਾ ਗੁੱਸਾ ਗਿਲਾ, ਅਸੀਂ ਵੀ ਤਾਂ ਭੈਣਾਂ ਭੈਣਾਂ ਹੋਈਆਂ ਨਾ।
ਹਾਂ, ਸਹੀ ਗੱਲ ਹੈ।
ਭੈਣੇ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਭੈਣੇ, ਇਹ ਤਾਂ ਕਰਮਾਂ ਦੀਆਂ ਖੇਡਾਂ ਨੇ, ਆਪਣੇ ਕਰਮਾਂ 'ਚ ਆਹੀ ਲਿਖਿਆ ਸੀ। ਪਰ ਹੁਣ ਆਪਣੇ ਵਿੱਚ ਕੋਈ ਫਰਕ ਨਹੀਂ, ਆਪਾਂ ਇਕੱਠੇ ਰਹਾਂਗੇ ਸਾਰੇ।